ਲੇਕਿਨ ਜਿਵੇਂ ਰੋਡ ਦੇ ਉੱਤੇ ਸਾਨੂੰ ਮੈਰਿਜ ਪੈਲਸ ਵਿਖਾਈ ਦਿੰਦੇ ਨੇ, ਉਹਨਾਂ ਦੀ ਜਗ੍ਹਾ ਤੇ ਸਾਨੂੰ ਕੋਲਡ ਸਟੋਰ ਅਗਰ ਵਿਖਾਈ ਦੇਣ ਨਾ ਕਿ ਦੋ ਚਾਰ ਦਸ ਪਿੰਡਾਂ ਦਾ ਆਹ ਸਟੋਰ ਹੈ, ਆਹ ਯਾਨੀ ਕਿ ਕੋਲਡ ਸਟੋਰ ਹੈ, ਉੱਥੇ ਯਾਨੀ ਕਿ ਇਹ ਸਟੋਰ ਹੁੰਦੀਆਂ ਨੇ ਚੀਜ਼ਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸੁਸਾਇਟੀਆਂ ਦੀ ਬਹੁਤ ਲੋੜ ਪੈਣ ਵਾਲੀ ਹੈ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਕਿਸਾਨਾਂ ਨੂੰ। ਜੇ ਪੰਜਾਬ 'ਚ ਇਹ ਕੋਆਪਰੇਟਿਵ ਸੁਸਾਇਟੀਆਂ ਨਾ ਹੁੰਦੀਆਂ ਤਾਂ ਜਿੰਨਾ ਕਰਜ਼ਾ ਚੜ੍ਹਿਆ ਹੋਇਆ ਪੰਜਾਬ ਦੇ ਸਿਰ, ਮੈਨੂੰ ਲੱਗਦਾ ਦੁੱਗਣਾ ਤਿੱਗਣਾ ਹੋਣਾ ਸੀ। ਅੱਜ ਗੱਲ ਕਰਨੀ ਹੈ ਕੋਆਪਰੇਟਿਵ ਸੁਸਾਇਟੀਆਂ ਬਾਰੇ, ਚਾਹੇ ਉਹ cooperative bank ਹੈ, ਚਾਹੇ ਕੋਆਪਰੇਟਿਵ ਸਾਡੀ ਮਿਲਕ ਫੈਡ ਸੁਸਾਇਟੀ ਹੈ ਵੇਰਕਾ ਵਾਲੀ, ਚਾਹੇ Markfed ਹੈ, ਜਿੰਨੀਆਂ ਵੀ ਇਹ ਹੈਗੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਪ੍ਰੋਪਰ ਯਾਨੀ ਕਿ ਮੰਤਰਾਲਾ ਹੈ, ਉਸ ਨੂੰ ਕੋਆਪਰੇਸ਼ਨ ਡਿਪਾਰਟਮੈਂਟ ਕਹਿੰਦੇ ਹਾਂ ਆਪਾਂ, ਠੀਕ ਹੈ ਜੀ, ਕੋਆਪਰੇਸ਼ਨ ਡਿਪਾਰਟਮੈਂਟ। ਇਹਦੇ ਜਿਹੜੇ ਚੇਅਰਮੈਨ ਕਹਿ ਲਓ ਜਾਂ ਮੰਤਰੀ ਖੁਦ ਕਹਿ ਲਓ ਕਿ ਇਹ ਵਿਭਾਗ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਕੋਲ ਹੈ। ਇਹਦੀਆਂ ਨੌ ਅਪੈਕਸ ਬਾਡੀਜ਼ ਨੇ, ਨੌ ਮੇਨ ਯਾਨੀ ਕਿ ਅੱਗੇ ਇਹਨਾਂ ਦੇ ਡਿਪਾਰਟਮੈਂਟ ਨੇ, ਜਿਨ੍ਹਾਂ ਬਾਰੇ ਸਾਨੂੰ ਕੁਝ ਪਤਾ ਹੈ, ਕੁਝ ਨਹੀਂ ਪਤਾ। ਜੇ ਪੰਜਾਬ ਦੇ ਵਿੱਚ ਕੋਆਪਰੇਟਿਵ ਡਿਪਾਰਟਮੈਂਟ ਨਾ ਹੁੰਦਾ ਤਾਂ ਮੈਨੂੰ ਲੱਗਦਾ ਖੇਤੀ ਦੀ ਹਾਲਤ ਹੋਰ ਵੀ ਜ਼ਿਆਦਾ ਮੰਦੀ ਹੋਣੀ ਸੀ, ਕਿਉਂਕਿ ਇਹਨਾਂ ਤੋਂ ਹੁਣ ਵੀ ਸਾਨੂੰ ਰੇਹ, ਬੀਜ, ਖਾਦਾਂ ਵਗੈਰਾ ਮਿਲ ਜਾਂਦੀਆਂ ਨੇ। ਪਰ ਮੈਂ ਕਹਿੰਦਾ ਕਿ ਜਿੰਨਾ ਕੁ ਫਾਇਦਾ ਅਸੀਂ ਇਹਨਾਂ ਤੋਂ ਲੈ ਸਕਦੇ ਹਾਂ, ਸ਼ਾਇਦ ਓਨਾ ਲੈ ਨਹੀਂ ਰਹੇ। ਇਹ ਕਿਵੇਂ ਬਣਦੀ ਹੈ ਸੁਸਾਇਟੀ, ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ, ਅਸੀਂ ਹੁਣ ਤੱਕ ਇਸ ਤੋਂ ਕਿਹੜੇ-ਕਿਹੜੇ ਫਾਇਦੇ ਲੈ ਰਹੇ ਹਾਂ ਜਾਂ ਕਿਹੜੇ ਫਾਇਦੇ ਲਏ ਜਾ ਸਕਦੇ ਨੇ, ਉਹਦੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਅੱਜ ਕਰਨੀ ਹੈ। ਭਾਰਤ ਦੇ ਵਿੱਚ ਯਾਨੀ ਕਿ ਕੋਆਪਰੇਟਿਵ ਸੁਸਾਇਟੀ ਦਾ ਇੱਕ ਐਕਟ ਬਣਿਆ ਹੋਇਆ ਜੀ, ਉੱਨੀ ਸੌ ਬਾਰਾਂ ਐਕਟ, ਠੀਕ ਹੈ ਜੀ, ਦਾ ਕੋਆਪਰੇਟਿਵ ਸੁਸਾਇਟੀਜ਼ ਐਕਟ ਉੱਨੀ ਸੌ ਬਾਰਾਂ। ਇਹਦੇ ਯਾਨੀ ਕਿ ਅਧੀਨ ਜਿਵੇਂ ਇੱਕ ਕੰਪਨੀਆਂ ਬਣਦੀਆਂ, ਰਜਿਸਟਰਡ ਹੁੰਦੀਆਂ, ਉਹਦੇ 'ਚ ਸਾਰੇ ਇਹਦੇ ਕਾਨੂੰਨ ਲਿਖੇ ਨੇ। ਕੋਈ ਵੀ ਯਾਨੀ ਕਿ ਦਸ ਬੰਦੇ ਅਗਰ ਮਿਲ ਜਾਣ, ਘੱਟੋ ਘੱਟ ਦਸ ਮੈਂਬਰ ਮਿਲ ਕੇ ਕਿਸੇ ਵੀ ਕਿੱਤੇ ਨਾਲ ਰਿਲੇਟਡ ਇੱਕ ਸੁਸਾਇਟੀ ਬਣਾ ਸਕਦੇ ਨੇ, ਕੋਆਪਰੇਟਿਵ ਸੁਸਾਇਟੀ। ਇਹਦੇ ਵਿੱਚ ਸਾਰਿਆਂ ਦੇ ਇੱਕੋ ਜਿਹੇ ਹੱਕ ਹੁੰਦੇ ਨੇ, ਇੱਕੋ ਜਿਹੇ ਸਭ ਦਾ ਯਾਨੀ ਕਿ ਸ਼ੇਅਰ ਹੁੰਦਾ, ਸਾਰਿਆਂ ਦੀ ਹਿੱਸੇਦਾਰੀ ਬਰਾਬਰ ਹੁੰਦੀ ਹੈ। ਇਹ ਕਿਸੇ ਵੀ ਕੰਮ ਨੂੰ ਲੈ ਕੇ ਬਣਾਈ ਜਾ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਸੁਸਾਇਟੀਆਂ ਦੀ ਲੋੜ ਪੈਣੀ ਹੈ, ਚਾਹੇ ਇੱਕ ਪਿੰਡ ਮਿਲ ਕੇ ਬਣਾਵੇ, ਚਾਹੇ ਇੱਕ ਤੋਂ ਜ਼ਿਆਦਾ ਪਿੰਡ ਮਿਲ ਕੇ ਬਣਾਉਣ। ਇੱਕ ਪਿੰਡ ਨਹੀਂ, ਦੋ ਪਿੰਡ ਨਹੀਂ, ਚਾਰ ਚਾਰ ਪੰਜ ਪੰਜ ਪਿੰਡ ਮਿਲ ਕੇ ਕਿਤੇ ਸਾਈਲੋ ਵੀ ਲਗਾਉਣਗੇ। ਆਉਣ ਵਾਲੇ ਸਮੇਂ 'ਚ ਤੁਸੀਂ ਵੇਖਿਓ, ਅਨਾਜ ਨੂੰ ਸਟੋਰ ਕਰਨ ਦੇ ਲਈ ਕੋਲਡ ਸਟੋਰ ਵੀ ਬਣਨਗੇ। ਅੱਜ ਕਿਸੇ ਨੇ ਆਪਣੇ ਘਰ ਅੱਠ ਦਸ ਕਿੱਲਿਆਂ ਦੀ ਫਸਲ ਰੱਖਣੀ ਹੋਵੇ, ਰੱਖ ਨਹੀਂ ਸਕਦਾ, ਸਬਜ਼ੀਆਂ ਨੂੰ ਸਟੋਰ ਨਹੀਂ ਕਰ ਸਕਦਾ। ਲੇਕਿਨ ਜਿਵੇਂ ਰੋਡ ਦੇ ਉੱਤੇ ਸਾਨੂੰ ਮੈਰਿਜ ਪੈਲਸ ਵਿਖਾਈ ਦਿੰਦੇ ਨੇ, ਉਹਨਾਂ ਦੀ ਜਗ੍ਹਾ ਤੇ ਸਾਨੂੰ ਕੋਲਡ ਸਟੋਰ ਅਗਰ ਵਿਖਾਈ ਦੇਣ ਨਾ ਕਿ ਦੋ ਚਾਰ ਦਸ ਪਿੰਡਾਂ ਦਾ ਆਹ ਸਟੋਰ ਹੈ, ਆਹ ਯਾਨੀ ਕਿ ਕੋਲਡ ਸਟੋਰ ਹੈ, ਉੱਥੇ ਯਾਨੀ ਕਿ ਇਹ ਸਟੋਰ ਹੁੰਦੀਆਂ ਨੇ ਚੀਜ਼ਾਂ, ਤੇ ਜਦੋਂ ਮਾਰਕੀਟ ਦੇ ਵਿੱਚ ਸਹੀ ਭਾਅ ਮਿਲਿਆ, ਸਹੀ ਰੇਟ ਮਿਲਿਆ, ਉਦੋਂ ਮੈਂਬਰ ਇਕੱਠੇ ਹੋ ਕੇ ਲੈ ਵੀ ਹੁਣ ਆਪਾਂ ਆਹ ਫਲਾਣੀ ਫਸਲ ਕੱਢ ਕੇ ਤੇ ਵੇਚ ਆਈਏ। ਕਹਿਣ ਨੂੰ ਗੱਲਾਂ ਸਟੋਰੀ ਵਾਂਗੂ ਲੱਗਦੀਆਂ, ਕਹਾਣੀ ਵਾਂਗੂ ਲੱਗਦੀਆਂ, ਲੇਕਿਨ ਉਹ ਸਮਾਂ ਦੂਰ ਨਹੀਂ, ਇਹ ਚੀਜ਼ਾਂ ਆਉਣਗੀਆਂ। ਲੇਕਿਨ ਆਉਣਗੀਆਂ ਸਾਰੀਆਂ ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਆਉਣਗੀਆਂ, ਇਕੱਲਾ ਬੰਦਾ ਨਹੀਂ ਕੁਝ ਕਰ ਸਕਦਾ। ਇਹਦੀ ਹਿਸਟਰੀ ਦੀ ਗੱਲ ਕਰੀਏ ਵੀ ਕਿੱਥੋਂ ਸ਼ੁਰੂ ਹੋਇਆ ਇਹ ਕੰਮ, ਠੀਕ ਹੈ। ਇੰਗਲੈਂਡ ਦਾ ਇੱਕ ਸ਼ਹਿਰ ਹੈ ਰੌਕਡੇਲ। ਉੱਥੇ ਅਠਾਈ ਜਣਿਆਂ ਨੇ ਮਿਲ ਕੇ ਨਾ ਇੱਕ ਸਟੋਰ ਖੋਲ੍ਹਿਆ ਸੀ, ਇੱਕ ਸਟੋਰ ਖੋਲ੍ਹਿਆ ਸੀ ਜਿੱਥੇ ਇਹਨਾਂ ਨੂੰ ਆਪਣੀਆਂ ਰੋਜ਼ਮਰਰਾ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਮਿਲਦੀਆਂ, ਮੰਨ ਕੇ ਚਲੋ। ਔਰ ਇਹ ਸਟੋਰ ਕਿਉਂ ਖੋਲ੍ਹਿਆ ਸੀ ਕਿ ਜਿਹੜਾ ਹੋਲਸੇਲਰ ਹੁੰਦੇ ਨੇ, ਜਿਹੜੇ ਵਿਚੋਲੀਏ ਹੁੰਦੇ ਨੇ ਇੱਕ ਮੈਨੂਫੈਕਚਰਰ ਤੇ ਗਾਹਕ ਦੇ ਵਿੱਚ, ਉਹ ਇਹਨਾਂ ਨੇ ਕੱਟ ਦਿੱਤਾ ਸੀ। ਇੱਕ ਚੀਜ਼ ਬਣੀ ਆ, ਜਿਵੇਂ ਆ ਮਾਰਕਰ ਬਣਿਆ ਕੰਪਨੀ ਦੇ ਵਿੱਚ, ਸਪੋਜ਼ ਕਰੋ ਕਿ ਇਹ ਪੰਦਰਾਂ ਰੁਪਏ ਦਾ ਜਾਂ ਸੋਲਾਂ ਰੁਪਏ ਦਾ, ਰਿਟੇਲਰ ਨੂੰ ਇਹ ਮਿਲਿਆ ਅਠਾਰਾਂ ਰੁਪਏ ਦਾ, ਉਸਨੇ ਦੋ ਰੁਪਏ ਹੋਰ ਅੱਗੇ ਲਾ ਕੇ ਵੀਹ ਦਾ ਵੇਚਤਾ ਐਗਜ਼ਾਮਪਲ ਦੇ ਤੌਰ ਤੇ। ਤਾਂ ਜਿਹੜੇ ਇਹ ਸੋਲਾਂ ਤੋਂ ਵੀਹ, ਚਾਰ ਰੁਪਏ ਨੇ ਵਿੱਚ ਜਿਹੜੇ ਆਏ ਵਿਚੋਲੀਏ, ਉਹ ਖਤਮ ਕੀਤੇ ਤੇ ਇਹਨਾਂ ਨੇ ਸਿੱਧੇ ਜਾ ਕੇ ਉਹ ਚੀਜ਼ਾਂ ਜਿਹੜੀਆਂ ਨੇ ਮੈਨੂਫੈਕਚਰ ਤੋਂ ਖਰੀਦ ਕੇ ਇੱਕ ਸਾਂਝੇ ਸਟੋਰ ਦੇ ਵਿੱਚ ਰੱਖ ਲਈਆਂ। ਉਦਾਹਰਨ ਦੇ ਤੌਰ ਤੇ ਇੱਕ ਪਿੰਡ ਦਾ ਅਗਰ ਆਪਾਂ ਕਹਿ ਲਈਏ ਕਿ ਅਨਾਜ ਆਪਾਂ ਖਰੀਦਣਾ, ਸੌਦਾ ਪੱਤਾ ਲੈਣਾ, ਤਾਂ ਜਿੱਥੋਂ ਇੱਕ ਰਿਟੇਲਰ ਹੋਲਸੇਲਰ ਤੋਂ ਲੈ ਰਿਹਾ, ਉੱਥੋਂ ਲਿਆ ਕੇ ਇੱਕ ਸਟੋਰ ਦੇ ਵਿੱਚ ਰੱਖਿਆ ਤੇ ਉੱਥੋਂ ਸਾਰਿਆਂ ਨੂੰ ਇੱਕ ਦੇ ਜਣੇ ਦੀ ਡਿਊਟੀ ਲਾਤੀ ਤੇ ਘਰੋਂ ਘਰੀ ਸਾਰੀਆਂ ਚੀਜ਼ਾਂ ਉਹ ਜਾਈ ਜਾਣਗੀਆਂ। ਇਹ ਗੱਲ ਹੈਗੀ ਹੈ ਅਠਾਰਾਂ ਸੌ ਚੁਤਾਲੀ ਦੀ, ਠੀਕ ਹੈ ਜੀ। ਤਾਂ ਉੱਥੋਂ ਇਹ ਸਾਰਾ ਕਨਸੈਪਟ ਚੱਲਿਆ, ਹੌਲੀ ਹੌਲੀ ਇਹ ਸਾਰੇ ਯਾਨੀ ਕਿ ਵਰਲਡ ਦੇ ਵਿੱਚ ਫੈਲ ਗਿਆ। ਇਹ ਕੋਆਪਰੇਟਿਵ ਸੁਸਾਇਟੀਆਂ ਇਕੱਲੇ ਆਪਣੇ ਪੰਜਾਬ ਜਾਂ ਇੰਡੀਆ 'ਚ ਨਹੀਂ, ਇਹ ਪੂਰੇ ਵਰਲਡ 'ਚ ਬਾਕੀ ਦੇਸ਼ਾਂ 'ਚ ਵੀ ਹਨ। ਪੰਜਾਬ ਦੇ ਵਿੱਚ ਤੇ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਨੇ। ਆਪਾਂ ਇਕੱਲਾ ਮੈਨੂੰ ਲੱਗਦਾ ਸਿੱਧਾ ਸਿੱਧਾ ਅਸੀਂ ਇੱਕ ਪਿੰਡ ਦੀ ਸੁਸਾਇਟੀ ਨਾਲ ਜੁੜੇ ਹਾਂ, ਉਹ ਅਸਲ 'ਚ ਇੱਕ ਸਹਿਕਾਰੀ ਸਭਾ ਜਿਸ ਨੂੰ ਪੰਜਾਬੀ 'ਚ ਕਹਿ ਦਈਏ ਆਪਾਂ, ਤੇ ਉਹ ਕੋਆਪਰੇਟਿਵ ਬੈਂਕ ਦੇ ਨਾਲ ਜੁੜੀ ਹੋਈ ਹੈ, ਜਿਹਦੇ ਤੋਂ ਸਾਨੂੰ ਇੱਕ ਲੋਨ ਵੀ ਮਿਲਦਾ, ਉਹਦਾ ਅਸੀਂ ਕੇ ਸੀ ਸੀ ਵੀ ਬਣਵਾਇਆ ਹੋਇਆ, ਲਿਮਟ ਬਣਵਾਈ ਹੋਈ ਹੈ। ਤੇ ਜ਼ਿਆਦਾਤਰ ਜੋ ਮੇਨ ਦੋ ਚੀਜ਼ਾਂ ਸਾਨੂੰ ਮਿਲਦੀਆਂ ਇੱਥੋਂ ਜਿਹੜੇ ਨਾਲ ਅਸੀਂ ਜੁੜੇ ਹੋਏ ਹਾਂ, ਇੱਕ ਤੇ ਡੀ ਏ ਪੀ, ਇੱਕ ਸਾਨੂੰ ਮਿਲਦਾ ਜੀ ਯੂਰੀਆ। ਇਹਦੇ ਨਾਲ ਕੋਈ ਕਹਿ ਲਓ ਕਿ ਜ਼ਿੰਕ ਵਗੈਰਾ ਜਾਂ ਪੋਟਾਸ਼ ਹੈ, ਇਹ ਚੀਜ਼ਾਂ ਮਿਲਦੀਆਂ ਮੁੱਖ ਰੂਪ ਦੇ ਵਿੱਚ। ਦਵਾਈਆਂ ਵੀ ਮਿਲਦੀਆਂ ਸੁਸਾਇਟੀਆਂ ਦੇ ਵਿੱਚ, ਮਾਰਕਫੈਡ ਦੀਆਂ ਦਵਾਈਆਂ ਹੁੰਦੀਆਂ ਮੈਨੂੰ ਲੱਗਦਾ। ਇੱਕ ਵਾਰੀ ਮੈਂ ਚਾਹ ਪੱਤੀ ਵੀ ਵੇਖੀ ਸੀ ਆਈ, ਡਾਲਡਾ ਘਿਓ ਵੀ ਵੇਖਿਆ ਆਇਆ ਸੀ। ਜਾਂ ਤਾਂ ਸਾਨੂੰ ਅਵੇਅਰਨੈਸ ਨਹੀਂ ਹੈ, ਜਾਂ ਮਤਲਬ ਦੱਸਿਆ ਨਹੀਂ ਪੂਰਾ ਜਾ ਰਿਹਾ। ਮਤਲਬ ਇਹ- ਇਹਦੀ ਪਬਲਿਸਿਟੀ ਪੂਰੇ ਯਾਨੀ ਕਿ ਪਿੰਡਾਂ 'ਚ ਕਰਨੀ ਚਾਹੀਦੀ ਕਿ ਇੱਥੋਂ ਤੁਸੀਂ ਕਿਵੇਂ ਘਰ ਦਾ ਸੌਦਾ ਵੀ ਲੈ ਕੇ ਆ ਸਕਦੇ ਹੋ। ਇਹ ਚੀਜ਼ਾਂ ਹੋ ਸਕਦੀਆਂ ਨੇ, ਲੇਕਿਨ ਕੋਈ ਬੰਦਾ ਪਹਿਲ ਨਹੀਂ ਕਰਦਾ ਹੈਗਾ। ਇਸ ਪੰਜਾਬ ਸਰਕਾਰ ਦੇ ਇਸ ਕੋਆਪਰੇਸ਼ਨ ਡਿਪਾਰਟਮੈਂਟ ਦੇ ਅੰਡਰ ਨਾ ਨੌ ਦੇ ਕਰੀਬ ਯਾਨੀ ਕਿ ਅਪੈਕਸ ਬਾਡੀਜ਼ ਆਪਾਂ ਕਹਿ ਦਿੰਦੇ ਹਾਂ ਉਹਨਾਂ ਨੂੰ, ਠੀਕ ਹੈ, ਮੇਨ ਯਾਨੀ ਕਿ ਜਿਹੜੇ ਗਰੁੱਪ ਨੇ ਜਾਂ ਕਹਿ ਲਓ ਸੁਸਾਇਟੀਆਂ ਨੇ, ਜਿਵੇਂ ਕਿ ਮਿਲਕ ਫੈਡ ਹੈ, ਠੀਕ ਹੈ। ਮਿਲਕ ਫੈਡ ਕੀ ਹੈ? ਜਿਸ ਨੂੰ ਆਪਾਂ ਵੇਰਕਾ ਕਹਿੰਦੇ ਹਾਂ, ਠੀਕ ਹੈ। ਮਾਰਕ ਫੈਡ ਹੈ, ਠੀਕ ਹੈ, ਇਹ ਮੰਡੀਕਰਨ ਵਾਲੀ, ਇਸੇ ਨਾਲ ਹੀ ਯਾਨੀ ਕਿ ਆਪਣਾ ਹਾਊਸ ਫੈਡ ਹੈ। ਸੋ ਇਹ ਸਾਰੀਆਂ ਜਿਹੜੀਆਂ ਮੈਂ ਦਿਖਾ ਰਿਹਾ ਤੁਹਾਨੂੰ, ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ ਕਿਹੜੀਆਂ ਨੇ, ਠੀਕ ਹੈ। ਜਿਹੜੀ ਅਸੀਂ ਸੁਸਾਇਟੀ ਨਾਲ ਜੁੜੇ ਹਾਂ, ਅਸੀਂ ਮਤਲਬ ਇੱਕ ਕੋਆਪਰੇਟਿਵ ਸੁਸਾਇਟੀ ਹੈ ਜਿਹੜੀ, ਉਹ ਯਾਨੀ ਕਿ ਕੋਆਪਰੇਟਿਵ ਬੈਂਕ ਦੇ ਨਾਲ ਹੀ, ਜਿਸ ਨੂੰ ਆਪਾਂ ਸਹਿਕਾਰੀ ਸਭਾ ਕਹਿੰਦੇ ਹਾਂ ਪੰਜਾਬੀ 'ਚ, ਕਿ ਇੱਕ ਸਹਿਕਾਰੀ ਸਭਾ ਦੇ ਮੈਂਬਰ ਆ। ਮੈਂਬਰ ਬਣਨਾ ਕੋਈ ਬਹੁਤਾ ਔਖਾ ਨਹੀਂ ਹੈ। ਤੁਸੀਂ ਕੋਈ ਵੀ ਕੰਮ ਕਰਦੇ ਹੋ, ਚਾਹੇ ਡੇਅਰੀ ਨਾਲ ਰਿਲੇਟਡ ਹੈ, ਚਾਹੇ ਉਹ ਖੇਤੀ ਨਾਲ ਰਿਲੇਟਡ ਹੈ, ਇੱਕ ਫੀਸ ਹੁੰਦੀ ਹੈ ਬੜੀ ਯਾਨੀ ਕਿ ਨੋਮੀਨਲ ਜਿਹੀ, ਉਹ ਦੇ ਕੇ ਤੁਸੀਂ ਇਸ ਸਭਾ ਦੇ ਮੈਂਬਰ ਬਣ ਜਾਂਦੇ ਹੋ। ਔਰ ਜਿਹੜੀ ਵੀ ਤੁਹਾਡੇ ਪਿੰਡ ਦੇ ਨੇੜੇ ਇੱਕ ਸਹਿਕਾਰੀ ਸਭਾ ਹੈ, ਜਿੱਥੋਂ ਤੁਸੀਂ ਡੀ ਏ ਪੀ, ਯੂਰੀਆ ਵਗੈਰਾ ਲੈ ਕੇ ਆਉਂਦੇ ਹੋ, it means ਤੁਸੀਂ ਕੋਆਪਰੇਟਿਵ ਬੈਂਕ ਦੇ ਨਾਲ ਜੋ ਅਟੈਚ ਇੱਕ ਸਰਕਾਰੀ ਸਭਾ ਹੈ, ਉਹਦੇ ਨਾਲ ਤੁਸੀਂ ਅਟੈਚ ਹੋ, ਮੈਂਬਰ ਉਹਦੇ।
ਪਰ ਮੇਨ ਗੱਲ ਹੈ, ਕਈਆਂ ਥਾਵਾਂ ਤੇ ਮੈਂ ਇਹ ਵੇਖਣਾ ਕਿ ਕਈਆਂ ਸੁਸਾਇਟੀਆਂ ਦੇ ਵਿੱਚ ਨਾ ਪਿੰਡ ਦੇ ਵਿੱਚ ਸਾਂਝੇ ਯਾਨੀ ਕਿ ਟਰੈਕਟਰ ਤੱਕ ਆਏ ਹੋਏ ਨੇ, ਸੁਪਰ ਸੀਡਰ ਤੱਕ ਇੱਕ ਸੁਸਾਇਟੀਆਂ ਦੇ ਵਿੱਚੋਂ ਮਿਲ ਜਾਂਦੇ ਨੇ, ਈਵਨ ਕਿ ਕਈਆਂ ਜਗ੍ਹਾ ਤੇ ਕੰਬਾਈਨਾਂ ਤੱਕ ਵੀ ਹੈਗੀਆਂ ਨੇ ਮੱਕੀ ਵਗੈਰਾ ਕੱਟਣ ਲਈ ਜਾਂ ਹੋਰ, ਯਾਨੀ ਕਿ ਹਰੇਕ ਤਰ੍ਹਾਂ ਦੇ ਖੇਤੀ ਦੇ ਸੰਦ ਵੀ ਕਈਆਂ ਸੁਸਾਇਟੀਆਂ ਦੇ ਵਿੱਚ ਮੈਂ ਖਬਰਾਂ 'ਚ ਵੇਖਣਾ। ਇਹਦੇ ਬਾਰੇ ਮਤਲਬ ਸਰਚ ਕਰਨ ਦੀ ਲੋੜ ਹੈ ਵੀ ਇਹ ਹਰੇਕ ਪਿੰਡ ਜਾਂ ਪੰਜ ਪੰਜ ਦਸ ਦਸ ਪਿੰਡਾਂ ਨੂੰ ਮਿਲ ਕੇ ਕਿਉਂ ਨਹੀਂ ਇਹ ਚੀਜ਼ਾਂ ਮਿਲ ਸਕਦੀਆਂ। ਹੁਣ ਕਈ ਕਹਿੰਦੇ ਕਿ ਰੇਟ ਤੇ ਇੱਕੋ ਜਿਹਾ ਹੀ ਲੱਗਦਾ ਜੀ, ਜੋ ਡੀ ਏ ਪੀ ਦਾ ਰੇਟ ਬਾਜ਼ਾਰ 'ਚ ਇੱਥੇ ਹੈ। ਇੱਥੇ ਤੁਸੀਂ ਛੇ ਮਹੀਨੇ ਦਾ ਇੱਕ ਕਹਿ ਲਓ ਕਿ ਉਧਾਰ ਲੈ ਕੇ ਚੱਲਦੇ ਹੋ, ਕ੍ਰੈਡਿਟ ਲੈ ਕੇ ਚੱਲਦੇ ਹੋ, ਔਰ ਤੁਹਾਨੂੰ ਸੱਤ ਪਰਸੈਂਟ ਇਹ ਯਾਨੀ ਕਿ ਵਿਆਜ ਲੱਗਦਾ ਇਹਦੇ ਉੱਤੇ ਜਿਹੜਾ ਇਹ ਚੀਜ਼ਾਂ ਤੁਸੀਂ ਲੈ ਕੇ ਆਉਂਦੇ ਹੋ। ਸੋ ਇਸ ਕਰਕੇ ਇਹ ਚੀਜ਼ ਦਾ ਸਾਨੂੰ ਫਾਇਦਾ ਹੈਗਾ ਇਹਨਾਂ ਸੁਸਾਇਟੀਆਂ ਦਾ। ਔਰ ਕਈ ਵਾਰੀ ਬਾਜ਼ਾਰ ਦੇ ਵਿੱਚ ਨਹੀਂ ਵੀ ਆਉਂਦਾ ਖਾਦ ਯੂਰੀਆ, ਤਾਂ ਸੁਸਾਇਟੀਆਂ ਦਾ ਫਿਰ ਵੀ ਇੱਕ ਬੰਦੇ ਨੂੰ ਆਸਰਾ ਰਹਿੰਦਾ। ਆਪਾਂ ਗੇੜੇ ਲਾਉਂਦੇ ਹਾਂ, ਲੇਕਿਨ ਫਿਰ ਵੀ ਥੋੜ੍ਹਾ ਮਿਲੇ ਬਹੁਤਾ ਮਿਲੇ, ਲੇਕਿਨ ਆਸ ਬੱਝੀ ਰਹਿੰਦੀ ਹੈ। ਕਈ ਵਾਰੀ ਬਾਜ਼ਾਰ 'ਚੋਂ ਚੁੱਕਣਾ ਪੈਂਦਾ। ਇਹ ਸੁਸਾਇਟੀਆਂ ਇੰਨੀਆਂ ਕੁ ਤਗੜੀਆਂ ਚਾਹੀਦੀਆਂ ਕਿ ਇਹ ਕਹਿ ਲਓ ਕਿ ਕਿਸਾਨਾਂ ਦੀ ਇੱਕ ਰੀੜ੍ਹ ਦੀ ਹੱਡੀ ਬਣ ਕੇ ਰਹਿ ਜਾਣ। ਕਿਉਂ ਨਹੀਂ ਸਾਨੂੰ ਫੀਡ ਵੀ ਇੱਥੋਂ ਮਿਲਦੀ? ਮਾਰਕਫੈਡ ਤੋਂ ਯਾਦ ਆਇਆ ਕਿ ਮਾਰਕਫੈਡ ਦੀ ਤੇ ਫੀਡ ਵੀ ਬਹੁਤ ਵਧੀਆ, ਤੇ ਅਸੀਂ ਇਹ ਫੀਡ ਮਤਲਬ ਬਹੁਤ ਘੱਟ ਬੰਦਿਆਂ ਨੂੰ ਵਰਤਦੇ ਵੇਖਿਆ। ਵੇਰਕਾ ਦੀ ਫੀਡ ਵੀ ਕਈ ਵਰਤਦੇ ਨੇ, ਬਹੁਤ ਵਰਤਦੇ ਨੇ, ਮਾਰਕਫੈਡ ਦੀ ਫੀਡ ਨਹੀਂ ਵਰਤਦੇ, ਇਹ ਸੁਸਾਇਟੀ 'ਚ ਮੇਬੀ ਆਉਂਦੀ ਹੋਵੇ। ਸੋ ਇਸ ਕਰਕੇ ਤੁਸੀਂ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਵਾਲੀ ਸੁਸਾਇਟੀ ਦੇ ਵਿੱਚ ਤੁਹਾਨੂੰ ਡੀ ਏ ਪੀ ਯੂਰੀਆ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਦੀਆਂ ਨੇ ਤੇ ਉਹਦੀ ਕੀ ਪ੍ਰੋਸੈਸ ਹੁੰਦੀ ਹੈ ਸਾਰੀ ਲੈਣ ਦੇਣ ਦੀ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਸਾਰਾ ਸ਼ੇਅਰ ਕਰਾਂਗੇ। ਸੋ ਕੋਆਪਰੇਟਿਵ ਸੁਸਾਇਟੀ ਦੀ ਇੰਡੀਆ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਇਹਦੇ ਬਾਰੇ ਸੋਚਿਆ ਜ਼ਿਆਦਾ ਜਾਣਾ ਚਾਹੀਦਾ, ਲੇਕਿਨ ਇਹਦੇ ਵੱਲ ਧਿਆਨ ਸਰਕਾਰਾਂ ਬਹੁਤ ਘੱਟ ਦਿੰਦੀਆਂ ਨੇ। ਜਿੰਨਾ ਕੁਝ ਮੁਹੱਈਆ ਕਰਾਉਣਾ ਚਾਹੀਦਾ ਇਹਨਾਂ ਸੁਸਾਇਟੀਆਂ 'ਚ, ਓਨਾ ਅਜੇ ਨਹੀਂ ਆ ਰਿਹਾ। ਸਾਨੂੰ ਖੇਤੀ ਨਾਲ ਜੁੜੀ, ਡੇਅਰੀ ਫਾਰਮਿੰਗ ਨਾਲ ਜੁੜੀ, ਪੋਲਟਰੀ ਫਾਰਮਿੰਗ ਨਾਲ ਜੁੜੀ, ਫੁੱਲਾਂ ਨਾਲ, ਸਬਜ਼ੀਆਂ ਨਾਲ ਜੁੜੀ ਹਰੇਕ ਚੀਜ਼ ਹੈ ਜਿਹੜੀ, ਉਹ ਅਗਰ ਇਹੋ ਜਿਹੀਆਂ ਕੋਆਪਰੇਟਿਵ ਸੁਸਾਇਟੀਆਂ ਤੋਂ ਮਿਲਣ ਲੱਗ ਜੇ, ਪਹਿਲਾਂ ਅਸੀਂ ਉਸ ਨੂੰ ਪੈਦਾ ਕਰਨਾ ਚੀਜ਼ ਨੂੰ ਤਾਂ ਬੀਜ, ਖਾਦ, ਰੇਹ ਮਿਲ ਗਿਆ, ਫਿਰ ਉਸ ਨੂੰ ਯਾਨੀ ਕਿ ਦਵਾਈਆਂ ਦਾ ਛਿੜਕਾਅ ਕਰਨਾ, ਵੈਸੇ ਨਹੀਂ ਕਰਨਾ ਚਾਹੀਦਾ, ਕੁਛ ਇੱਦਾਂ ਦੇ ਸਾਨੂੰ ਟੂਲ ਮਿਲਣੇ ਚਾਹੀਦੇ, ਦਵਾਈਆਂ ਮਿਲਣੀਆਂ ਚਾਹੀਦੀਆਂ, ਔਰਗੈਨਿਕ ਵਾਲੇ ਪਾਸੇ ਹੋ ਜਾਈਏ। ਫਿਰ ਜਦੋਂ ਉਹ ਪ੍ਰੋਡਿਊਸ ਸਾਡਾ ਬਣ ਕੇ ਤਿਆਰ ਹੋ ਜਾਂਦਾ, ਫਿਰ ਯਾਨੀ ਕਿ ਮਾਰਕੀਟਿੰਗ ਦੇ ਲਈ ਸਾਨੂੰ ਕੋਈ ਮਿਲਕ ਫੈਡ, ਮਾਰਕਫੈਡ ਵਰਗੀਆਂ ਸੁਸਾਇਟੀਆਂ ਹੋਰ ਚਾਹੀਦੀਆਂ। ਇਹ ਸਰਕਾਰਾਂ ਦੇ ਉਪਰਾਲੇ ਵੀ ਹੋਣੇ ਚਾਹੀਦੇ ਨੇ, ਲੇਕਿਨ ਇੰਡੀਵਿਜੂਅਲੀ ਵੀ ਸਾਰੇ ਬੰਦੇ ਕੰਮ ਕਰ ਸਕਦੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਚੀਜ਼ ਨੇ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਸਾਨੂੰ ਸਾਰਿਆਂ ਨੂੰ ਬਚਾਉਣਾ। ਇਹਦੇ ਬਾਰੇ ਹੋਰ ਆਪਾਂ ਜਾਣਕਾਰੀ ਅਗਲੀ ਵੀਡੀਓ 'ਚ ਤੁਹਾਨੂੰ ਦਵਾਂਗੇ। ਬਹੁਤ ਬਹੁਤ ਮਿਹਰਬਾਨੀ ਜੀ।